ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਅੱਜ ਇੱਕ ਨਵੀਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ, ਵੀਡੀਓ ਪੂਰੀ ਐਂਡ ਤੱਕ ਦੇਖਿਓ। ਦੇਖੋ ਜੀ, ਆਪਾਂ ਹਰ ਘਰ ਵਿੱਚ ਲੱਸੀ ਤਾਂ ਬਣਾਉਂਦੇ ਆ, ਕਈ ਤਾਂ ਜ਼ਿਆਦਾ ਜਿਨ੍ਹਾਂ ਦੇ ਜ਼ਿਆਦਾ ਪਸ਼ੂ ਰੱਖੇ ਲੱਸੀ ਰਿੜਕਦੇ ਆ, ਰਿੜਕ ਕੇ ਲੱਸੀ ਜਿਹੜੀ ਜਿੰਨੀ ਪੀਣੀ ਹੁੰਦੀ ਪੀ ਲੈਂਦੇ, ਬਾਕੀ ਕਿਸੇ ਨੂੰ ਫੜਾ ਦਿੰਦੇ ਆ ਜਾਂ ਹਨਾ ਡੋਲ ਵਗੈਰਾ ਦਿੰਦੇ ਆ। ਤੇ ਪਰ ਆਪਾਂ ਉਸ ਲੱਸੀ ਦੇ ਵਿੱਚੋਂ ਪਨੀਰ ਕੱਢ ਕੇ ਤੁਹਾਨੂੰ ਦਿਖਾਵਾਂਗੇ ਕਿਵੇਂ ਪਨੀਰ ਕੱਢਦੇ ਆ ਰਿੜਕੀ ਹੋਈ ਚਾਟੀ ਦੀ ਰਿੜਕੀ ਹੋਈ ਲੱਸੀ ਦੇ ਵਿੱਚੋਂ। ਉਹਦੇ ਲਈ ਪਹਿਲਾਂ ਆਪਾਂ ਦਹੀਂ ਲੈ ਲਿਆ, ਦਹੀਂ ਦੇ ਵਿੱਚ ਆਪਾਂ ਪਾਉਣੀ ਮਲਾਈ। ਆਪਾਂ ਪਹਿਲਾਂ ਇਹ 'ਚ ਘਿਓ ਕੱਢਣਾ ਸਾਰਾ, ਜਿੰਨੀ ਆਪਣੇ ਕੋਲ ਮਲਾਈ ਸੀਗੀ। ਮਲਾਈ ਪਾ ਕੇ ਪਹਿਲਾਂ ਆਪਾਂ ਘਿਓ ਕੱਢ ਲਈਏ, ਜਿਹਨੂੰ ਮੱਖਣ ਕਹਿ ਦਿੰਦੇ ਆ। ਤੇ ਪਹਿਲਾਂ ਆਪਾਂ ਕੱਢ ਲਈਏ ਮੱਖਣ। ਇਹ 'ਚ ਪਾਵਾਂਗੇ ਥੋੜਾ ਜਿਹਾ ਪਾਣੀ। ਹਾਂਜੀ, ਆਪਾਂ ਦਹੀਂ ਦੇ ਹਿਸਾਬ ਨਾਲ ਇੱਕ ਕੌਲਾ ਪਾਣੀ ਦਾ ਐਡ ਕਰ ਦਾਂਗੇ ਤਾਂ ਜੋ ਆਪਣਾ ਘਿਓ ਨਿਕਲ ਸਕੇ। ਤੁਸੀਂ ਜੇਕਰ ਮਧਾਣੀ ਨਾਲ ਕੱਢਣਾ ਜਾਂ ਮਧਾਣੀ ਨਾਲ ਕੱਢ ਸਕਦੇ ਹੋ ਘਿਓ, ਜੇ ਗ੍ਰਾਈਂਡਰ ਨਾਲ ਕੱਢਣਾ ਗ੍ਰਾਈਂਡਰ ਨਾਲ ਕੱਢ ਸਕਦੇ ਹੋ। ਮੈਂ ਮਧਾਣੀ ਨਹੀਂ ਲਾਈਗੀ ਤੇ ਮਧਾਣੀ ਥੋੜੀ ਵੱਡੇ ਆ ਉਹਦੇ ਫੁੱਲ ਹਨਾ, ਤੇ ਉਹ ਵਿੱਚ ਇਹਦੇ ਚਾਟੀ ਦੇ ਲੱਗਣਗੇ, ਚਾਟੀ ਆਪਣੀ ਛੋਟੀ ਆ, ਇਸ ਕਰਕੇ ਮੈਂ ਗ੍ਰਾਈਂਡਰ ਨਾਲ ਕੱਢਣ ਲੱਗੀ ਆ ਘਿਓ। ਆਪਾਂ ਕਈ ਘਰ ਤਾਂ ਡੇਲੀ ਘਿਓ ਕੱਢਦੇ ਆ, ਡੇਲੀ ਮੁੜ ਕੇ ਲੱਸੀ ਨੂੰ ਡੋਲ ਦਿੰਦੇ ਜਾਂ ਕਿਸੇ ਨੂੰ ਫੜਾ ਦਿੰਦੇ। ਆਪਾਂ ਫੈਂਟ ਕੇ ਇਸ ਤਰ੍ਹਾਂ ਪਹਿਲਾਂ ਘਿਓ ਕੱਢ ਲੈਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਘਿਓ ਉੱਪਰ ਆ ਚੁੱਕਿਆ ਰਿੜਕ ਕੇ, ਤੇ ਆਪਾਂ ਇਹਨੂੰ ਘਿਓ ਨੂੰ ਪਹਿਲਾਂ ਕੱਢ ਲਾਂਗੇ ਇੱਕ ਬਾਟੀ ਦੇ ਵਿੱਚ। ਹਾਂਜੀ, ਹੁਣ ਆਪਾਂ ਪਹਿਲਾਂ ਮੱਖਣ ਕੱਢ ਲਈਏ ਜਿਹੜਾ ਆਪਾਂ ਰਿੜਕਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਇੱਕ ਭਾਂਡੇ ਦੇ ਵਿੱਚ ਇੱਦਾਂ ਕੱਢ ਲੈਣਾ। ਹਾਂਜੀ, ਆਪਾਂ ਲੱਸੀ ਵਿੱਚੋਂ ਮੱਖਣ ਲਿਆ ਕੱਢ, ਤੁਸੀਂ ਦੇਖ ਸਕਦੇ ਹੋ। ਹਾਂਜੀ, ਹੁਣ ਆਪਾਂ ਖਾਲੀ ਪਤੀਲਾ ਲੈ ਲਿਆ, ਇਸ ਦੇ ਵਿੱਚ ਆਪਾਂ ਜਿਹੜੀ ਰਿੜਕੀ ਹੋਈ ਲੱਸੀ ਆ ਇਹ ਪਾ ਦਾਂਗੇ। ਇਸ ਲੱਸੀ ਨੂੰ ਆਪਾਂ ਧਰਾਂਗੇ ਗੈਸ ਤੇ। ਹਾਂਜੀ, ਇਸ ਨੂੰ ਆਪਾਂ ਧਰਤਾ ਗੈਸ ਤੇ, ਗੈਸ ਕਰਤਾ ਆਪਾਂ ਔਨ। ਇਸ ਦੇ ਵਿੱਚ ਆਪਾਂ ਦੋ ਪਾਉਣੇ ਆ ਨਿੰਬੂ, ਦੋ ਵੀ ਤੁਸੀਂ ਇੱਕ ਹੀ ਪਾਇਓ ਕਿਉਂਕਿ ਵੈਸੇ ਲੱਸੀ ਖੱਟੀ ਹੁੰਦੀ ਆ। ਤੇ ਬੀ ਕੱਢ ਕੇ ਆਪਾਂ ਇਹਨਾਂ ਦੇ ਇਹਦੇ ਵਿੱਚ ਨਿਚੋੜ ਦੇਣੇ ਇਸ ਤਰ੍ਹਾਂ ਪਾਣੀ ਨੂੰ। ਇੱਕ ਨਿੰਬੂ ਪਾਇਓ, ਜ਼ਿਆਦਾ ਨਹੀਂ। ਮਾੜੇ ਜਿਹੇ ਗਰਮੈਸ਼ ਨਾਲ ਹੀ ਦੇਖੋ ਵੈਸੇ ਹੀ ਫਟੀ ਜਾਂਦੀ ਕਿਉਂਕਿ ਲੱਸੀ ਸੀਗੀ, ਫਟ ਕੇ ਪਨੀਰ ਤਿਆਰ ਹੋਈ ਜਾਂਦਾ, ਤੁਸੀਂ ਦੇਖ ਹੀ ਸਕਦੇ ਹੋ। ਵੈਸੇ ਤਾਂ ਨਿੰਬੂ ਪਾਉਣ ਦੀ ਲੋੜ ਵੀ ਹੈ ਨਹੀਂ, ਪਰ ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਵੀ ਸਕਦੇ ਹੋ।
ਅੱਧਾ ਕੁ ਪਾ ਹੀ ਦਿੱਤਾ ਨਿੰਬੂ ਤੇ ਤੁਹਾਨੂੰ ਆਪਾਂ ਹਿਲਾ ਕੇ ਦਿਖਾਉਂਦੇ ਆ। ਦੇਖ ਸਕਦੇ ਹੋ ਤੁਸੀਂ, ਆਪ ਹੀ ਫਟੀ ਜਾਂਦਾ ਲੱਸੀ, ਪਨੀਰ ਬਣੀ ਜਾਂਦਾ ਏ। ਇਹਨੇ ਇੱਕ ਮਿੰਟ ਦੇ ਵਿੱਚ ਹੀ ਬਣ ਜਾਣਾ। ਜਿਸ ਹਿਸਾਬ ਨਾਲ ਲੱਸੀ ਹੋਊਗੀ ਤੁਹਾਡੀ, ਉਸ ਹਿਸਾਬ ਨਾਲ ਪਨੀਰ ਨਿਕਲੂਗਾ। ਦੇਖੋ ਦੇਖੋ ਪਨੀਰ ਬਣੀ ਜਾਂਦਾ। ਬਹੁਤ ਹੀ ਆਸਾਨ ਜਿਹਾ ਤਰੀਕਾ ਲੱਸੀ ਤੋਂ ਪਨੀਰ ਬਣਾਉਣ ਦਾ। ਦੇਖੋ, ਪਾਣੀ ਅਲੱਗ ਹੋ ਜਾਣਾ ਤੇ ਪਨੀਰ ਅਲੱਗ ਹੋ ਜਾਣਾ। ਲਓ ਜੀ, ਆਪਣਾ ਪਨੀਰ ਨਾਲ ਦੇ ਬਣੀ ਜਾਂਦਾ। ਦੇਖੋ, ਇੱਕ ਲੱਸੀ ਸੀ ਨਾ, ਲੱਸੀ ਤੋਂ ਪਾਣੀ ਅੱਡ ਹੋ ਗਿਆ ਜਮਾਂ ਹੀ ਤੇ ਪਨੀਰ ਆ ਜਿਹੜਾ ਜਿਹੜਾ ਪਨੀਰ ਬਣਨਾ ਸੀ ਉਹ ਅਲੱਗ ਬਣ ਚੁੱਕਿਆ। ਦੇਖੋ, ਲਓ ਜੀ, ਆਪਣਾ ਪਨੀਰ ਬਣ ਕੇ ਬਿਲਕੁਲ ਤਿਆਰ ਆ। ਕਿਉਂਕਿ ਦੇਖ ਸਕਦੇ ਹੋ ਤੁਸੀਂ, ਪਾਣੀ ਆਪਣਾ ਬਿਲਕੁਲ ਅਲੱਗ ਹੋ ਗਿਆ ਤੇ ਪਨੀਰ ਆਪਣਾ ਅਲੱਗ ਹੋ ਗਿਆ। ਆਪਾਂ ਇਹਨੂੰ ਹੁਣ ਪਹਿਲਾਂ ਪੁਣ ਲਾਂਗੇ। ਹਾਂਜੀ, ਹੁਣ ਜਿਹੜਾ ਆਪਾਂ ਪਨੀਰ ਬਣਾਇਆ, ਪਾਣੀ ਅਲੱਗ ਕਰ ਲਾਂਗੇ। ਇੱਕ ਮਲਮਲ ਦਾ ਕੱਪੜਾ ਲੈ ਲੈਣਾ, ਇਹ ਆਪਾਂ ਬਾਅਦ ਚ ਧੋ ਲਾਂਗੇ। ਦੇਖੋ, ਪਾਣੀ ਅਲੱਗ ਹੋ ਜਾਣਾ, ਥੱਲੇ ਚਲ ਜਾਣਾ, ਜਿਹੜਾ ਪਨੀਰ ਆ ਉਹ ਅਲੱਗ ਹੋ ਜਾਣਾ। ਦੇਖੋ, ਪਨੀਰ ਪਨੀਰ ਪਤੀਲੇ 'ਚ ਰਹਿ ਗਿਆ, ਇਹ ਵੀ ਆਪਾਂ ਕੱਢ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ, ਇਹੀ ਪਨੀਰ ਜੇ ਆਪਾਂ ਬਾਜ਼ਾਰੋਂ ਲੈਣ ਜਾਈਏ ਤਾਂ ਕਿੰਨਾ ਮਹਿੰਗਾ ਮਿਲਦਾ। ਹੁਣ ਇਹਨੂੰ ਆਪਾਂ ਸਾਫ਼ ਪਾਣੀ ਨਾਲ ਪਹਿਲਾਂ ਧੋ ਲਾਂਗੇ ਚੱਕ ਕੇ। ਹਾਂਜੀ, ਇਸ ਤਰ੍ਹਾਂ ਪਾਣੀ ਨਿਚੋੜ ਲੈਣਾ। ਜਿਹੜੀ ਲੱਸੀ ਆਪਣੀ ਇੰਨੀ ਕੁ ਲੱਸੀ ਸੀਗੀ, ਉਹ 'ਚੋਂ ਇੰਨਾ ਪਨੀਰ ਨਿਕਲਿਆ ਆ। ਪਾਣੀ ਜਿਹੜਾ ਆਪਾਂ ਨਿਚੋੜ ਦੇਣਾ ਇਹ। ਹੁਣ ਆਪਾਂ ਸਾਫ਼ ਪਾਣੀ ਕੱਢਾਂਗੇ ਇਹਦਾ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਪਨੀਰ ਕੱਢ ਸਕਦੇ ਹੋ। ਜੇ ਤੁਸੀਂ ਲੱਸੀ ਰਿੜਕਦੇ ਹੋ ਜਾਂ ਊਂ ਡੋਲੂ 'ਚ ਲੱਸੀ ਡੇਲੀ ਬਣਾਉਂਦੇ ਹੋ, ਉਸ ਦੇ ਵਿੱਚੋਂ ਪਨੀਰ ਨਿਕਲ ਸਕਦਾ। ਉਹਨੂੰ ਬੇਕਾਰ ਸਮਝ ਕੇ ਨਾ ਸੁੱਟਿਆ ਕਰੋ ਜਾਂ ਕਿਸੇ ਨੂੰ ਪਸ਼ੂਆਂ ਨੂੰ ਨਾ ਪਾਇਆ ਕਰੋ, ਹਨਾ। ਤੁਸੀਂ ਘਰ ਵਿੱਚ ਇੰਨਾ ਮਹਿੰਗਾ ਪਨੀਰ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਤਾਂ ਕਿੰਨਾ ਮਹਿੰਗਾ ਮਿਲਦਾ ਤੇ ਉਹੋ ਜਿਹਾ ਸ਼ੁੱਧ ਵੀ ਨਹੀਂ ਹੁੰਦਾ, ਤੇ ਘਰ ਵਿੱਚ ਸ਼ੁੱਧ ਪਨੀਰ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ ਰਿੜਕੀ ਹੋਈ ਲੱਸੀ ਤੋਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਜਿਸ ਹਿਸਾਬ ਨਾਲ ਤੁਹਾਡੀ ਲੱਸੀ ਹੋਊਗੀ, ਉਸ ਹਿਸਾਬ ਨਾਲ ਤੁਹਾਡਾ ਪਨੀਰ ਨਿਕਲ ਆਉਣਾ। ਮੇਰੀ ਲੱਸੀ ਥੋੜੀ ਸੀਗੀ, ਆਪਣਾ ਥੋੜਾ ਹੀ ਦਹੀਂ ਸੀ, ਉਸ ਹਿਸਾਬ ਨਾਲ ਆਪਣਾ ਉਸ ਹਿਸਾਬ ਨਾਲ ਪਨੀਰ ਨਿਕਲਿਆ। ਫਿਰ ਵੀ ਘੱਟੋ ਘੱਟ ਪਾਈਆ ਪਨੀਰ ਤਾਂ ਨਿਕਲ ਹੀ ਆਇਆ ਇਹ।
ਤੇ ਇਹੀ ਪਾਈਆ ਪਨੀਰ ਬਾਜ਼ਾਰੋਂ ਲੈਣ ਜਾਈਏ ਤਾਂ ਕਿੰਨਾ ਮਹਿੰਗਾ ਮਿਲਦਾ ਏ, ਠੀਕ ਹੈ ਕਿ ਨਹੀਂ? ਤੁਸੀਂ ਘਰ ਵਿੱਚ ਇਸ ਤਰ੍ਹਾਂ ਪਨੀਰ ਬਣਾ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਗਾਂਹ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਮਿਲਦੇ ਹਾਂ ਫਿਰ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.